ਸਰਕਾਰਾਂ ਇਹ ਮਤ ਸਮਝਣ ਲੈਣ ਕਿ ਸਿੱਖ ਚੁੱਪ ਕਰੇ ਬੈਠੇ ਨੇ, ਦੇਖਦੇ ਨੇ, ਤੁਹਾਡਾ ਤਸ਼ੱਦਦ ਹੀ ਸਹਿਣਗੇ। ਹੁਣ ਮੌਕਾ ਜਿਹੜੇ ਸਿੱਖ ਨੇ, ਪੰਜਾਬ ਦੇ ਲੋਕ ਨੇ, ਸਿੱਖ ਨੇ ਚਾਹੇ ਕੋਈ ਵੀ ਆ, ਤੇ ਹਿੰਦੂ ਕਮਿਊਨਿਟੀ ਦੇ ਨੇ ਚਾਹੇ ਇੱਥੇ ਮੁਸਲਮਾਨ ਕਮਿਊਨਿਟੀ ਨੇ ਬਹੁਤ ਤਸ਼ੱਦਦ ਕੀਤਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਵੇਂ ਆਪਾਂ ਜਾਣਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਤਹਿਤ ਬੰਦ ਨੇ ਤੇ ਉਹਨਾਂ ਉੱਪਰ ਦੋਸਤੋ ਇੱਕ ਸਾਲ ਦੀ ਦੁਬਾਰਾ ਫੇਰ ਐਨ ਐਸ ਏ ਸਰਕਾਰ ਦੁਆਰਾ ਲਗਾ ਦਿੱਤੀ ਗਈ ਹੈ। ਪਿਛਲੇ ਦਿਨੀ ਦੋਸਤੋ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ, ਕਿਉਂਕਿ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਲੈ ਕੇ ਤਖਤ ਸ੍ਰੀ akal takhat ਸਾਹਿਬ ਤੱਕ ਖਾਲਸਾ ਚੇਤਨਾ ਮਾਰਚ ਕੱਢਣਾ ਸੀ। ਉਸ ਨੂੰ ਲੈ ਕੇ ਦੋਸਤੋ ਪਹਿਲਾਂ ਹੀ ਉਸ ਦੀ ਮਾਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੋਰ ਵੀ ਕੁਝ ਸਿੰਘਾਂ ਦੇ ਪਰਿਵਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸੇ ਨੂੰ ਲੈ ਕੇ ਦੋਸਤੋ nihang singh baba raja ram singh ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਜਿਹੜਾ ਸੱਤ ਜਨਵਰੀ ਤੋਂ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਲਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੋਏ ਬੇਅਦਬੀਆਂ ਲਈ ਨਿਰੰਤਰ ਜਾਰੀ ਆ, ਚੜ੍ਹਦੀ ਕਲਾ ਦੇ ਵਿੱਚ ਆ, ਫੌਜਾਂ ਡਟੀਆਂ ਬੈਠੀਆਂ ਨੇ। ਓਨਾ ਚਿਰ ਲਗਾਤਾਰ ਚੱਲਦਾ ਰਹੂ ਜਿੰਨਾ ਚਿਰ bandi singh ਰਿਹਾ ਨਹੀਂ ਹੋ ਜਾਂਦੇ। ਪਰਸੋਂ ਕੱਲ੍ਹ ਜਿਹੜਾ ਇੱਕ ਅੰਮ੍ਰਿਤਸਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਬਾਬਤ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਮੋਰਚਾ ਲੱਗਿਆ ਹੋਇਆ, ਜਿਹੜਾ ਉਹਨਾਂ ਦੇ ਮਾਤਾ ਪਿਤਾ ਵੱਲੋਂ, ਸਾਰੇ ਪਰਿਵਾਰ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਨੇ, ਉਹਨਾਂ ਵੱਲੋਂ ਸਾਰੀਆਂ ਪੰਥਕ ਜਥੇਬੰਦੀਆਂ ਵੱਲੋਂ ਰਲ ਕੇ ਲਾਇਆ ਗਿਆ। ਇੱਕ ਮਾਰਚ ਜਿਹੜਾ ਦਮਦਮਾ ਸਾਹਿਬ ਤੋਂ ਕੱਲ੍ਹ ਆਉਣਾ ਸੀਗਾ ਅਤੇ ਦਮਦਮਾ ਸਾਹਿਬ ਤੋਂ ਚੱਲ ਕੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੱਕ ਜਿੱਥੇ ਮੋਰਚਾ ਲੱਗਿਆ ਹੋਇਆ, ਬਹੁਤ ਨੌਜਵਾਨਾਂ ਦੇ ਵਿੱਚ ਉਤਸ਼ਾਹ ਸੀ ਅਤੇ ਜਿਹੜੀ ਸਰਕਾਰ ਆ ਉਹ ਬੌਖਲਾਹਟ ਦੇ ਵਿੱਚ ਆ ਗਈ। ਉਹਨੇ ਹਰ ਜਗ੍ਹਾ 'ਤੇ ਛਾਪੇਮਾਰੀ ਸ਼ੁਰੂ ਕੀਤੀ। ਜਿਹੜੇ ਪੰਥਕ ਲੀਡਰ ਸੀ ਉਹ ਘਰਾਂ 'ਚ ਨਜ਼ਰਬੰਦ ਕਰਤੇ, ਜਿੱਥੇ ਜਿੱਥੇ ਕੋਈ ਫਸ ਗਿਆ ਉਹਨਾਂ ਨੂੰ ਫੜ ਲਏ। ਦੇਖੋ, ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਭਰਾ ਸਾਰੇ ਫੜ ਕੇ ਜੇਲ੍ਹ 'ਚ ਕਰਤੇ ਅਤੇ ਸਰਕਾਰ ਐਡੀ ਨਿਕੰਮੀ ਹੋ ਗਈ, ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਕੀ ਆ, ਹੋਰਾਂ ਨੂੰ ਫੜ ਫੜ ਕੇ ਬੰਦੀ ਬਣਾਈ ਜਾਂਦੇ ਨੇ। ਚੌਦਾਂ ਦਿਨਾਂ ਵਾਸਤੇ ਜਿਹੜਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਤਾ। ਦੇਖੋ ਸਰਕਾਰ ਦੀਆਂ ਗਲਤ ਨੀਤੀਆਂ।
ਸਰਕਾਰ ਜਿੰਨਾ ਵੀ ਰੋਕੂਗੀ ਇਸ ਮੋਰਚਿਆਂ ਨੂੰ, ਲੋਕਾਂ ਨੂੰ ਜਾਣ ਤੋਂ ਰੋਕੂਗੀ, ਓਨਾ ਹੀ ਜਿਹੜੇ ਮੋਰਚੇ ਚੜ੍ਹਦੀ ਕਲਾ ਦੇ ਵਿੱਚ ਜਾਣਗੇ, ਓਨਾ ਹੀ ਲੋਕਾਂ ਦੇ ਵਿੱਚ ਰੋਹ ਵਧਣਾ ਸਰਕਾਰ ਖਿਲਾਫ। ਜਿੰਨਾ ਮਰਜ਼ੀ ਯਤਨ ਕਰ ਲਏ, ਫੜ ਲਵੇ, ਕੀ ਕਰ ਲੂਗੀ ਸਰਕਾਰ? ਆਹੀ ਆ, ਵੱਧ ਤੋਂ ਵੱਧ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹਾਂ ਛੱਡ ਸਕਦੀ ਆ, ਹੋਰ ਗੋਲੀ ਮਾਰ ਕੇ ਮਾਰ ਦੂ, ਹੋਰ ਕੀ ਕਰ ਦੂ। ਪਰ ਇਹ ਜਿਹੜੀ ਸਿੱਖ ਕੌਮ ਆ, ਇਹ ਕਦੇ ਝੁਕਣ ਵਾਲੀ ਨਹੀਂ, ਦਬਣ ਵਾਲੀ ਨਹੀਂ। ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਰੰਤ ਉਹਨਾਂ ਸਾਰੇ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਉਹਨਾਂ ਦੇ ਮਾਤਾ ਪਿਤਾ ਹੁਣ ਜਿਹੜੇ ਬੰਦ ਕਰੇ ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਛੱਡਿਆ ਜਾਵੇ। ਉਹਨਾਂ ਦਾ ਕੀ ਕਸੂਰ ਆ? ਇੱਕ ਮਾਰਚ ਲਿਆਉਣਾ ਸੀ। ਮੈਂ ਪੰਜਾਬ ਸਰਕਾਰ ਨੂੰ ਪਹੁੰਚਣਾ ਪੁੱਛਣਾ ਚਾਹੁੰਦਾ, ਜਦੋਂ ਕੇਜਰੀਵਾਲ ਬੰਦ ਕਰਿਆ, ਤੁਸੀਂ ਨਹੀਂ ਉੱਥੇ ਦਿੱਲੀ ਦੇ ਵਿੱਚ ਗਏ ਪ੍ਰੋਟੈਸਟ ਕਰਨ? ਤੁਸੀਂ ਨਹੀਂ ਇੱਥੇ ਪੰਜਾਬ ਦੇ ਅੰਬ ਸਾਹਿਬ ਇਕੱਠ ਕਰਿਆ? ਤੁਸੀਂ ਵੀ ਤਾਂ ਉਹ ਬਹੁਤ ਮੁਜ਼ਾਹਰਾ ਕਰਿਆ। ਤੁਹਾ ਜੇ ਤੁਸੀਂ ਮੁਜ਼ਾਹਰੇ ਕਰੋ ਤਾਂ ਠੀਕ ਆ, ਲੋਕਤੰਤਰ ਠੀਕ ਆ। ਜੇ ਸਿੱਖ ਬੰਦੀ ਸਿੰਘਾਂ ਵਾਸਤੇ ਮੁਜ਼ਾਹਰੇ ਕਰਨ, ਉਹਨਾਂ ਨੂੰ ਛਡਾਉਣ ਵਾਸਤੇ, ਤਾਂ ਸਿੱਖ ਗਲਤ ਨੇ, ਇਹਨਾਂ ਨੂੰ ਫੜ ਕੇ ਅੰਦਰ ਕਰ ਦਿਓ। ਤੁਹਾਡੇ ਵਾਸਤੇ, ਸਿੱਖਾਂ ਵਾਸਤੇ ਕਾਨੂੰਨ ਹੋਰ ਆ, ਤੁਹਾਡੇ ਵਾਸਤੇ ਨਹੀਂ ਹੈ ਕੋਈ। ਤੁਸੀਂ ਕਿਵੇਂ ਭੱਜੇ ਫਿਰਦੇ ਹੋ ਕੇਜਰੀਵਾਲ ਦੇ ਜੇਲ੍ਹ ਬੰਦ ਹੋ, ਕਿਵੇਂ ਤੁਸੀਂ ਤੜਫਦੇ ਫਿਰਦੇ ਹੋ, ਮੁਜ਼ਾਹਰੇ ਕਰਦੇ ਫਿਰਦੇ ਹੋ ਸਰਕਾਰਾਂ ਖਿਲਾਫ ਵੀ ਇਹ ਉਹ ਗਲਤ ਫੜ ਕੇ ਬੰਦ ਕਰਤਾ, ਤੇ ਸਿੱਖਾਂ ਨੂੰ ਹੱਕ ਨਹੀਂ ਹੈਗਾ? ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹੀ ਆ, ਜਦੋਂ ਆਪਦੇ ਤੇ ਪੈਂਦੀ ਫਿਰ ਪਤਾ ਲੱਗਦਾ। ਤੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਸੰਗਤ ਨੂੰ ਕਹਿਣਾ ਚਾਹੁੰਦਾ ਪੰਜਾਬ ਦੀ ਨੂੰ, ਚਾਹੇ ਬੀਜੇਪੀ ਆ, ਹੁਣ ਇਲੈਕਸ਼ਨ ਦਾ ਟਾਈਮ ਆ, ਜਿਹੜੀਆਂ ਲੋਕ ਨੇ ਸਰਕਾਰੇ ਬੀਜੇਪੀ ਦੇ ਚਾਹੇ ਉਹ ਆਪ ਦੀ ਸਰਕਾਰ ਆ, ਇਹਨਾਂ ਦੇ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ। ਜਿਹੜਾ ਤੁਸੀਂ ਲੋਕਾਂ ਦੇ ਉੱਤੇ ਤਸ਼ੱਦਦ ਕਰਦੇ ਹੋ, ਜੇਲ੍ਹਾਂ 'ਚ ਬੰਦ ਕਰਦੇ ਹੋ, ਧੱਕਾ ਕਰਦੇ ਹੋ ਲੋਕਾਂ ਦੇ ਨਾਲ, ਜਾਣ ਤੋਂ ਰੋਕਦੇ ਹੋ, ਜਿੰਨਾ ਤੁਸੀਂ ਰੋਕੋਗੇ ਉਨੇ ਲੋਕਾਂ ਦੇ ਵਿੱਚ ਤੁਹਾਡੇ ਖਿਲਾਫ ਜਿਹੜਾ ਹੈਗਾ ਉਹ ਤੁਹਾਡੇ ਖਿਲਾਫ ਹੀ ਜਿਹੜਾ ਰੋਲ ਆ ਉਹ ਜਾਣਾ ਵਾ। ਇਸ ਕਰਕੇ ਇਹਨਾਂ ਨੂੰ ਤੁਰੰਤ ਛੱਡਿਆ ਜਾਵੇ, ਜਿਹੜੇ bandi singh ਨੇ ਉਹਨਾਂ ਦੀ ਵੀ ਰਿਹਾਈਆਂ ਕੀਤੀਆਂ ਜਾਣ, ਜੇਲ੍ਹ 'ਚ ਤਬਦੀਲੀਆਂ ਕੀਤੀਆਂ ਜਾਣ। ਤੇ ਨਾਲ ਹੀ ਮੈਂ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ, ਹੁਣ ਇਲੈਕਸ਼ਨ ਦਾ ਟਾਈਮ ਆ, ਜਿਹੜੀ ਆਪ ਦੀ ਸਰਕਾਰ ਆ, ਪੰਜਾਬ ਸਰਕਾਰ, ਇਹਦੇ ਵਿਰੁੱਧ ਗੁੱਸਾ ਕੱਢਣ ਵਾਸਤੇ ਕੋਈ ਇੱਕ ਵੋਟ ਦਾ ਇਸਤੇਮਾਲ ਕਰੋ। ਭਾਜਪਾ ਸਰਕਾਰ ਆ, ਸੈਂਟਰ ਸਰਕਾਰ ਆ, ਬੰਦੀ ਸਿੰਘਾਂ ਨੂੰ ਨਹੀਂ ਛੱਡ ਰਹੀ। ਮੋਦੀ ਵਰਗਿਆਂ ਨੇ ਬਹੁਤ ਵੱਡੇ ਵੱਡੇ ਲਾਰੇ ਲਾਏ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਗੁਰਪੁਰਬ ਤੇ ਕਹਿ ਕੇ ਆਏ ਅਸੀਂ ਬੰਦੀ ਸਾਰੇ ਸਿੰਘ ਰਿਹਾ ਕਰਾਂਗੇ, ਕੋਈ ਨਹੀਂ ਛੱਡਿਆ। ਭਾਈ ਜਗਤਾਰ ਸਿੰਘ ਹੋਣਾਂ ਨੂੰ, ਹਵਾਰਾ ਸਾਹਿਬ ਜੀਆਂ ਨੂੰ, ਭਾਈ ਤਾਰਾ ਜੀ ਨੂੰ, ਭਿਉਰਾ ਸਾਹਿਬ ਨੂੰ, ਰਾਜੋਆਣਾ ਸਾਹਿਬ ਨੂੰ, ਕਿਸੇ ਨੂੰ ਅੱਜ ਤੱਕ ਪੈਰੋਲ ਨਹੀਂ ਦਿੱਤੀ, ਛੱਡਣਾ ਤਾਂ ਇੱਕ ਦੂਰ ਦੀ ਗੱਲ ਆ। ਇਹ ਸਾਡੇ ਨਾਲ ਧੱਕਾ ਕਰਦੇ ਨੇ। ਬੀਜੇਪੀ ਦੇ ਕੈਂਡੀਡੇਟ, ਆਪ ਦੇ ਕੈਂਡੀਡੇਟ, ਬਾਦਲ ਦੇ ਵੀ ਕੈਂਡੀਡੇਟ, ਜਿਨ੍ਹਾਂ ਨੇ amritpal singh ਉਹਨਾਂ ਨੂੰ ਅੰਦਰ ਬੰਦ ਕਰਾਇਆ। ਹਰਸਿਮਰਤ ਕੌਰ ਕਹਿੰਦੀ ਸੀ ਨਾ, ਰੌਲਾ ਪਾਉਂਦੀ ਸੀ ਉੱਥੇ ਜਾ ਕੇ ਵੀ ਉਹਨੂੰ ਪੰਜਾਬ ਦੇ ਵਿੱਚ ਇੱਕ ਸ਼ਖਸ ਆਇਆ ਬਾਹਰੋਂ ਆ ਕੇ, ਉਹਨੇ ਪੰਜਾਬ ਨੂੰ ਲਾਂਬੂ ਲਾਤਾ, ਪਰ ਲੋਕਾਂ ਨੂੰ, ਮੁੰਡਿਆਂ ਨੂੰ ਮਰਵਾਊਗਾ, ਇਹਨੂੰ ਫੜ ਕੇ ਤੁਰੰਤ ਜੇਲ੍ਹ 'ਚ ਕੀਤਾ ਜਾਵੇ। ਇਹਨਾਂ ਦੇ ਉੱਤੇ ਕਹਿਣ ਤੇ, ਬਾਦਲ ਕਿਆਂ ਦੇ ਕਹਿਣ ਤੇ ਉਹ ਜਿਹੜੇ ਅੰਮ੍ਰਿਤਪਾਲ ਹੋਣੀ ਬੰਦ ਹੋਏ ਨੇ, ਮਜੀਠੀਏ ਹੋਣਾਂ ਦੇ ਕਹਿਣ ਤੇ, ਬਾਦਲ ਕੇ ਆਪ ਵਾਲੇ, ਝਾੜੂ ਵਾਲੇ ਜਿਹੜੇ ਇਹ ਨੇ, ਦੂਜੇ ਕਾਂਗਰਸ ਵਾਲੇ ਜਿਹੜੇ ਰਾਜੇ ਵੜਿੰਗ ਵਰਗੇ ਵੀ ਭੌਂਕਦੇ ਸੀਗੇ ਉਸ ਟਾਈਮ ਵੀ ਇਹਨਾਂ ਨੂੰ ਫੜ ਕੇ ਅੰਦਰ ਕਰ ਦਿਓ, ਨਹੀਂ ਪੰਜਾਬ ਖਤਮ ਹੋ ਜੂ, ਇਹ ਆਏਂ ਕਰ ਦੇਣਗੇ, ਇਹ ਉਹ ਕਰ ਦੇਣਗੇ। ਬਹੁਤ ਲੀਡਰਾਂ ਨੇ ਰੌਲਾ ਪਾਇਆ ਸਾਰਿਆਂ ਨੇ। ਤੇ ਜਿਹੜੀ ਸੈਂਟਰ ਸਰਕਾਰ ਆ ਆਰ ਐਸ ਐਸ ਬੀਜੇਪੀ ਦੀ, ਇਹਨਾਂ ਦੇ ਕੈਂਡੀਡੇਟ ਮੰਗਣਾ ਪਿੰਡਾਂ 'ਚ ਵੜਨ ਨਾ ਦਿਓ। ਤੁਹਾਡੇ ਕੋਲੇ ਮੌਕਾ ਹੁਣ, ਆਪਦਾ ਰੋਸ ਜ਼ਾਹਰ ਕਰੋ ਸਰਕਾਰਾਂ ਪ੍ਰਤੀ। ਹੋਰ ਤਾਂ ਆਪਣਾ ਕੋਈ ਵੱਸ ਨਹੀਂ ਚੱਲਦਾ, ਜੇ ਇਕੱਠੇ ਹੁੰਦੇ ਨੇ ਡਾਂਗਾ ਮਾਰਦੇ ਨੇ, ਜੇਲ੍ਹਾਂ 'ਚ ਕਰ ਦਿੰਦੇ ਨੇ। ਹੁਣ ਸਮਾਂ, ਸਾਰੀਆਂ ਸੰਗਤਾਂ ਨੂੰ ਅਪੀਲ ਆ, ਇਲੈਕਸ਼ਨ ਸਿਰ ਤੇ ਆ, ਬੀਜੇਪੀ ਆਰ ਐਸ ਐਸ ਜਿਹੜੇ ਕੈਂਡੀਡੇਟ ਨੇ ਬੀਜੇਪੀ ਦੇ, ਬਾਦਲਾਂ ਦੇ ਬੀਜੇ ਜਿਹੜੇ ਕੈਂਡੀਡੇਟ ਨੇ, ਝਾੜੂ ਵਾਲਿਆਂ ਦੇ ਕੈਂਡੀਡੇਟ ਨੇ, ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ, ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਹੁਣ ਮੌਕਾ, ਜਿਨ੍ਹਾਂ ਜਿਨ੍ਹਾਂ ਨੇ ਵੀ ਸਿੱਖ ਪੰਥ ਨਾਲ ਧੋਖਾ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਵੀ ਪੰਥ ਨਾਲ ਗਦਾਰੀਆਂ ਕੀਤੀਆਂ ਨੇ, ਤੁਸੀਂ ਉਹਨਾਂ ਦਾ ਵੋਟ ਦੁਆਰਾ ਇਸਤੇਮਾਲ, ਤੁਹਾਡੇ ਕੋਲ ਤਾਕਤ ਅੱਜ ਇਹਨਾਂ ਦੇ ਖਿਲਾਫ ਪਾ ਦਿਓ। ਜਿਹੜੇ ਚੰਗੇ ਕੈਂਡੀਡੇਟ ਨੇ ਉਹਨਾਂ ਨੂੰ ਵੋਟ ਪਾਓ। ਪਾਰਟੀਆਂ ਨੇ ਕਿਸੇ ਨੇ ਭਲਾ ਨਹੀਂ ਕਰਨਾ ਸਾਡਾ ਕੀਤਾ, ਨਾ ਅੱਜ ਕਰਨਾ ਕੱਲ੍ਹ ਕਰਨਾ। ਜੇ ਪੰਜਾਬ ਬਚਾਉਣਾ, ਚੰਗੇ ਕੈਂਡੀਡੇਟ ਅੱਗੇ ਲਿਆਓ, ਹੈਗੇ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ। ਜਿੰਨਾ ਸਮਰਥਨ ਕਰਨਾ ਅਸੀਂ ਨੇ ਕਰਨਾ, ਸੰਗਤ ਨੂੰ ਅਪੀਲ ਕਰਨੀ ਆ ਵੀ ਇਹਨਾਂ ਇਹਨਾਂ ਕੈਂਡੀਡੇਟ ਨੂੰ ਪਾਓ। ਆਵੇ ਚਰਨਾਂ ਦੇ ਵਿੱਚ ਬੇਨਤੀ ਕਰਾਂਗੇ, ਜਿਹੜੇ ਪੰਥ ਦੀ, ਪੰਜਾਬ ਦੀ, ਕਿਸਾਨੀ ਦੀ, ਨੌਜਵਾਨੀ ਦੀ, ਨਸ਼ਿਆਂ ਤੋਂ ਦੂਰ ਰਹਿਣ ਦੀ ਗੱਲ ਕਰਨਗੇ, ਅਸੀਂ ਉਹਨਾਂ ਦਾ ਡਟ ਕੇ ਸਮਰਥਨ ਕਰਾਂਗੇ। ਤੇ ਸਰਕਾਰਾਂ ਇਹ ਮਤ ਸਮਝਣ ਲੈਣ ਕਿ ਸਿੱਖ ਚੁੱਪ ਕਰੇ ਬੈਠੇ ਨੇ, ਦੇਖਦੇ ਨੇ, ਤੁਹਾਡਾ ਤਸ਼ੱਦਦ ਹੀ ਸਹਿਣਗੇ। ਹੁਣ ਮੌਕਾ, ਜਿਹੜੇ ਸਿੱਖ ਨੇ, ਪੰਜਾਬ ਦੇ ਲੋਕ ਨੇ, ਸਿੱਖ ਨੇ ਚਾਹੇ ਕੋਈ ਵੀ ਆ, ਚਾਹੇ ਹਿੰਦੂ ਕਮਿਊਨਿਟੀ ਦੇ ਨੇ, ਚਾਹੇ ਇੱਥੇ ਮੁਸਲਮਾਨ ਕਮਿਊਨਿਟੀ ਨੇ ਬਹੁਤ ਤਸ਼ੱਦਦ ਕੀਤਾ। ਬਹੁਜਨ ਭਾਈ ਚਾਰਾ ਜਿਹੜਾ ਬਹੁਜਨ ਸਮਾਜ ਦੇ ਲੋਕ ਨੇ, ਸਾਰਿਆਂ ਤੋਂ ਤਸ਼ੱਦਦ ਕੀਤਾ ਤੁਸੀਂ ਨੇ। ਇਹ ਹੁਣ ਤੁਹਾਡਾ ਜਵਾਬ ਦੇਣਗੇ ਇਲੈਕਸ਼ਨਾਂ ਦੇ ਵਿੱਚ। ਸਾਰੀਆਂ ਸੰਗਤਾਂ ਨੂੰ ਅਪੀਲ ਆ, ਆਓ ਇਕੱਠੇ ਹੋਵੋ ਤਾਂ ਕਿ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਉਹ ਛੇਤੀ ਹੋ ਸਕੇ। ਗੁਰੂ ਕਿਰਪਾ ਕਰੂਗਾ, ਇੱਕ ਦਿਨ bandi singh ਜ਼ਰੂਰ ਆਉਣਗੇ ਬਾਹਰ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, amritpal singh ਦੀ ਮਾਤਾ ਦੀ ਗ੍ਰਿਫਤਾਰੀ ਨੂੰ ਲੈ ਕੇ ਜੋ nihang singh baba raja ram singh ਨੇ ਆਪਣੇ ਵਿਚਾਰ ਰੱਖੇ ਨੇ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।